ਸਾਹਿਬ ਜੀ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬੂ ਨਾ ਛੱਡ ਖੇਤ। ਗਗਨ ਦਮਾਮਾ ਬਾਜਿਓ, ਭਰਿਓ ਨਿਸ਼ਾਨੇ ਘਾਓ। ਖੇਤ ਜਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨਵਤਾ ਦੇ ਰਹਿਬਰ ਸ਼ਬਦ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੇ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਧੰਨ ਭਗਵਾਨ ਬਾਬਾ ਸ੍ਰੀ ਚੰਦ ਦੇ ਤਪ ਸਥਾਨਾਂ ਦੇ ਉੱਪਰ ਅੰਮ੍ਰਿਤ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਤੇ ਇਸੇ ਕਰਕੇ ਮੇਰੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕਰ ਦਿੱਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਪਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਿ ਸਾਹਿਬ ਕਹਿੰਦੇ ਕਿ ਉਹ ਮਨੁੱਖ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ ਤੇ ਸਾਹਿਬਾਂ ਦੀ ਬਾਣੀ ਨੂੰ ਪੜ੍ਹਦੇ ਨੇ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਆ ਬੜੀ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਥਾਵਾਂ ਥਾਵਾਂ ਤੇ ਸਿੱਖ ਸੰਗਤਾਂ ਪਹੁੰਚ ਰਹੀਆਂ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਤੇ ਅੱਜ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਅੱਜ ਉਹਨਾਂ ਦਾ ਸ਼ਹੀਦੀ ਗੁਰਪੁਰਬ ਹੈ। ਜਿੱਥੇ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾ ਰਹੇ ਹਾਂ, ਉੱਥੇ ਹੀ ਆਪਾਂ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਗੁਰਪੁਰਬ ਮਨਾ ਰਹੇ ਹਾਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਉਹ ਸ਼ਹੀਦ ਜਿਹੜੇ ਜਿਨ੍ਹਾਂ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਸ਼ਹੀਦੀ ਦਿੱਤੀ ਆ। ਮੈਂ ਜਿੰਨੇ ਵੀ ਗ੍ਰੰਥ ਪੜ੍ਹੇ ਨੇ, ਉਹਨਾਂ ਦੇ ਵਿੱਚ ਇਹ ਤਰੀਕ ਲਿਖੀ ਗਈ ਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਗਿਆਰਾਂ ਨਵੰਬਰ ਸੰਨ ਸੋਲਾਂ ਸੌ ਪਝੱਤਰ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ, ਤੇ ਉਹਨਾਂ ਤੋਂ ਪਹਿਲਾਂ ਜਿਹੜਾ ਦਸ ਨਵੰਬਰ ਸੋਲਾਂ ਸੌ ਪਝੱਤਰ ਦੇ ਵਿੱਚ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਤੇ ਵਿਦਵਾਨ ਲਿਖਦੇ ਨੇ ਭਾਈ ਗੰਡਾ ਸਿੰਘ ਜੀ, ਉਹ ਕਹਿੰਦੇ ਕਿ ਤਿੰਨ ਨਵੰਬਰ ਨੂੰ ਮੇਰੇ ਸਾਹਿਬਾਂ ਨੂੰ ਤੇ ਤਿੰਨਾਂ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਸੀ। ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਸੀ, ਤਿੰਨ ਸਿੱਖ ਗ੍ਰਿਫਤਾਰ ਸਨ, ਨਾਲ ਗੁਰੂ ਗੋ-, ਨਾਲ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ। ਤਿੰਨ ਨੰਬਰ ਨੂੰ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੁੜ ਕੇ ਕਚਹਿਰੀ ਚੱਲਦੀ ਰਹੀ। ਵਿਦਵਾਨ ਲਿਖਦੇ ਨੇ ਕਿ ਉਸ ਸਮੇਂ ਜਿਹੜਾ ਔਰੰਗਜ਼ੇਬ ਸਮੇਂ ਦਾ ਹਕੂਮਤ ਦਾ ਬਾਦਸ਼ਾਹ ਸੀ, ਉਸ ਸਮੇਂ ਉਹ ਜਿਹੜਾ ਦਿੱਲੀ ਦੇ ਵਿੱਚ ਨਹੀਂ ਹੈਗਾ ਸੀ, ਉਹ ਕਿਤੇ ਹੋਰ ਕਿਤੇ ਗਿਆ ਹੋਇਆ ਸੀ। ਇਹ ਉੱਥੇ ਦਿੱਲੀ ਦੇ ਵਿੱਚ ਨਹੀਂ ਹੈਗਾ ਸੀ। ਤਿੰਨ ਤਿੰਨ ਜਿਹੜੀ ਲਗਾ ਤਿੰਨ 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 ਤਰੀਕ ਨੂੰ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੁੜ ਕੇ ਲਗਾਤਾਰ ਜਿਹੜੀ ਆ ਕਚਹਿਰੀ ਚੱਲਦੀ ਗਈ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅੱਗੇ ਤਿੰਨ ਸ਼ਰਤਾਂ ਰੱਖੀਆਂ ਗਈਆਂ। ਪਹਿਲੀ ਸ਼ਰਤ ਇਹ ਰੱਖੀ ਸੀ, ਕੋਈ ਕਰਾਮਾਤ ਵਿਖਾਓ। ਦੂਸਰੀ ਸ਼ਰਤ ਇਹ ਰੱਖੀ ਸੀ, ਸਾਡੇ ਧਰਮ ਦੇ ਵਿੱਚ ਆ ਜਾਓ। ਤੀਸਰੀ ਸ਼ਰਤ ਇਹ ਰੱਖੀ ਸੀ, ਸ਼ਹੀਦ ਹੋਣਾ ਜਾਂ ਪ੍ਰਵਾਨ ਕਰ ਲਓ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਸੀ ਕਿ ਸ਼ਹੀਦ ਹੋਣ ਵਾਸਤੇ ਆਏ ਆ ਤੇ ਸ਼ਹੀਦ ਹੋ ਕੇ ਹੀ ਜਾਵਾਂਗੇ। ਤੇ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਐਸੇ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ ਸੀ, ਜੇ ਗੁਰੂ ਸਾਹਿਬ ਜੀ ਉੱਠਦੇ ਸਨ ਤੇ ਸਿਰ ਦੇ ਵਿੱਚ ਸੂਲ ਵੱਜਦੀ ਸੀ, ਕਿੱਲ ਵੱਜਦੇ ਸਨ। ਜੇ ਪਾਸਾ ਵੱਟਦੇ ਸਨ ਤੇ ਲੱਕ ਦੇ ਵਿੱਚ ਜਿਹੜਾ ਸੂਲਾਂ ਵੱਜਦੀਆਂ ਸਨ। ਇਹ ਸਭ ਕੁਝ ਲਾਗੇ ਜਿਹੜੇ ਸਿੱਖ ਗ੍ਰਿਫਤਾਰ ਸਨ, ਭਾਈ ਮਤੀ ਦਾਸ ਜੀ ਗਰਜ ਕੇ ਕਹਿਣ ਲੱਗੇ, ਗੁਰੂ ਸਾਹਿਬ ਜੀ, ਜੇ ਤੁਹਾਡੀ ਕਿਰਪਾ ਹੋਵੇ ਦਿੱਲੀ ਤੇ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਦਿੰਦੇ ਆ। ਤੇ ਗੁਰੂ ਸਾਹਿਬ ਜੀ ਨੇ ਜਦੋਂ ਇਹ ਬਚਨ ਸੁਣੇ, ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਪਏ ਨੇ, ਤੇ ਗੁਰੂ ਸਾਹਿਬ ਜੀ ਪੁੱਛਣ ਲੱਗੇ, ਭਾਈ ਮਤੀ ਦਾਸ ਜੀ, ਇੰਨਾ ਬਲ, ਇੰਨੀ ਸ਼ਕਤੀ ਇਹ ਕਿੱਥੋਂ ਪ੍ਰਾਪਤ ਹੋਈ ਆ? ਜਦੋਂ ਗੁਰੂ ਸਾਹਿਬ ਜੀ ਨੇ ਪੁੱਛਿਆ ਤੇ ਭਾਈ ਮਤੀ ਦਾਸ ਹੱਥ ਜੋੜ ਕੇ ਕਹਿਣ ਲੱਗੇ, ਪਾਤਸ਼ਾਹ ਜੀ, ਤੁਹਾਡੇ ਚਰਨ ਧੂੜੀ ਤੋਂ ਪ੍ਰਾਪਤ ਹੋਈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਜਦੋਂ ਗੁਰੂ ਸਾਹਿਬ ਜੀ ਨੇ ਇਹ ਕਿਹਾ ਤੇ ਭਾਈ ਮਤੀ ਦਾਸ ਕਹਿਣ ਲੱਗੇ, ਪਾਤਸ਼ਾਹ ਜੀ, ਤੁਹਾਡੇ ਚਰਨਾਂ ਦੇ ਵਿੱਚੋਂ ਇਹ ਸਾਨੂੰ ਸ਼ਕਤੀ ਪ੍ਰਾਪਤ ਹੋਈ ਆ। ਤੇ ਮੇਰੇ ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਮਤੀ ਦਾਸ, ਸਮੁੰਦਰ ਦੇ ਵਿੱਚੋਂ ਥੋੜਾ ਜਿਹਾ ਕਿਣਕਾ ਲੈ ਕੇ ਫੁੱਲੀਦਾ ਨਹੀਂ ਹੁੰਦਾਗਾ। ਆਪਾਂ ਇੱਥੇ ਸ਼ਹੀਦ ਹੋਣ ਵਾਸਤੇ ਆਏ ਆ, ਮੈਂ ਇੱਥੇ ਸੀਸ ਗੰਜ ਬਣਾਉਣ ਵਾਸਤੇ ਆਇਆ ਤੇ ਮੇਰੇ ਸਿੱਖਾਂ ਨੇ ਸ਼ਹੀਦਾਂ ਗੰਜ ਬਣਾਉਣਾ ਇੱਥੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਮੇਰੇ ਸਿੱਖਾਂ ਨੇ ਸ਼ਹੀਦਾਂ ਗੰਜ ਬਣਾਉਣਾ ਹੈ ਤੇ ਮੈਂ ਸੀਸ ਗੰਜ ਇੱਥੇ ਬਣਾਉਣ ਵਾਸਤੇ ਆਇਆ। ਕੱਲ ਨੂੰ ਇਹ ਨਾ ਇਤਿਹਾਸ ਆਖੇ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਰ ਗਿਆ ਸੀ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਅਸੀਂ ਇੱਥੇ ਸ਼ਹੀਦ ਹੋਣ ਵਾਸਤੇ ਆਏ ਹਾਂ। ਇਹ ਸਾਰੀਆਂ ਗੱਲਾਂ ਜਿਹੜੀਆਂ ਲਾਗੇ ਖਲੋਤਾ ਕਾਜੀ ਵੀ ਸੁਣ ਰਿਹਾ ਸੀ, ਲਾਗੇ ਖਲੋਤੇ ਜ਼ਾਲਮ ਵੀ ਸੁਣ ਰਹੇ ਸਨ, ਹਕੂਮਤ ਨੇ ਸਾਰਾ ਕੁਝ ਸੁਣਿਆ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਇੰਨੀ ਸ਼ਕਤੀ, ਇੰਨਾ ਬਲ, ਇੰਨੀ ਕਰਾਮਾਤ ਇਹ ਕਿੱਥੋਂ ਪ੍ਰਾਪਤ ਹੋਇਆ? ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਸੂਰਮੇ ਜਿਹੜੇ ਕਈ ਪ੍ਰਕਾਰ ਦੇ ਹੁੰਦੇ ਨੇ। ਇੱਕ ਸੂਰਮਾ ਉਹ ਹੁੰਦਾ ਏ ਜਿਹੜਾ ਤਲਵਾਰ ਫੜ ਕੇ ਰਣ ਮੈਦਾਨ ਦੇ ਵਿੱਚ ਜਾਂਦਾ ਹੈ, ਤੇ ਮੇਰਾ ਸਾਹਿਬ ਕਹਿੰਦਾ ਇੱਕ ਸੂਰਮਾ ਉਹ ਹੁੰਦਾ ਏ ਜਿਹੜਾ ਆਪਣੇ ਪਿੰਡੇ ਦੇ ਉੱਤੇ ਸਾਰਾ ਕੁਝ ਜਰ ਲੈਂਦਾ ਪਰ ਕਿਸੇ ਨੂੰ ਮਹਿਸੂਸ ਨਹੀਂ ਹੋ ਦਿੰਦਾ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਫਿਰ ਉਹ ਇਹੋ ਜਿਹੀ ਸ਼ਕਤੀ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਆ, ਦੁਨੀਆ ਦੀ ਕੋਈ ਵੀ ਮਾਇਆ ਜਿਹੜੀ ਆ ਉਹਨਾਂ ਨੂੰ ਆਪਣੇ ਵੱਸ ਦੇ ਵਿੱਚ ਨਹੀਂ ਕਰ ਸਕਦੀ।
ਸਮਾਂ ਆਇਆ, ਅੱਜ ਦਾ ਦਿਨ ਉਹ ਸਮਾਂ ਸੀ, ਸੂਰਜ ਚੜ੍ਹਿਆ ਤੇ ਹਕੂਮਤ ਨੇ ਐਲਾਨ ਕਰ ਦਿੱਤਾ ਕਿ ਇਹਨਾਂ ਤਿੰਨਾਂ ਸਿੱਖਾਂ ਨੂੰ ਗੁਰੂ ਦੇ ਸਾਹਮਣੇ ਸ਼ਹੀਦ ਕੀਤਾ ਜਾਵੇ, ਕੋਹ ਕੋਹ ਕੇ ਹੋ ਸਕਦਾ ਗੁਰੂ ਮੰਨ ਜਾਵੇ। ਵਾਰੀ ਆਈ ਭਾਈ ਮਤੀ ਦਾਸ ਜੀ। ਭਾਈ ਮਤੀ ਦਾਸ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦੀਵਾਨ ਸਨ। ਤੇ ਜਿੱਥੇ ਵੀ ਗੁਰੂ ਸਾਹਿਬ ਜੀ ਜਾਂਦੇ ਸਨ, ਜੇ ਪਟਨਾ ਸਾਹਿਬ ਗਏ ਸਨ, ਮਸਤਾਨ ਦੇ ਵਿੱਚ ਗਏ ਸਨ, ਕਿਤੇ ਵੀ ਗਏ ਸਨ, ਤੇ ਭਾਈ ਮਤੀ ਦਾਸ ਜਿਹੜਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਹੀ ਰਹਿੰਦੇ ਸਨ। ਭਾਈ ਮਤੀ ਦਾਸ ਇਹ ਚਾਰ ਭਰਾ ਸਨ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਜਤੀ ਦਾਸ, ਭਾਈ ਸਖੀ ਦਾਸ। ਵਿਦਵਾਨ ਲਿਖਦੇ ਨੇ ਕਿ ਚਾਰ ਭਰਾ ਸਨ ਤੇ ਭਾਈ ਮਤੀ ਦਾਸ ਇਹ ਗੁਰੂ ਸਾਹਿਬ ਜੀ ਦੇ ਦੀਵਾਨ ਸਨ। ਜਿੱਥੇ ਵੀ ਗੁਰੂ ਸਾਹਿਬ ਜੀ ਜਾਂਦੇ ਸਨ, ਗੁਰੂ ਸਾਹਿਬ ਜੀ ਦੇ ਨਾਲ ਹੀ ਰਹਿੰਦੇ ਸਨ। ਭਾਈ ਮਤੀ ਦਾਸ ਦੀ ਵਾਰੀ ਆਈ, ਕਹਿਣ ਲੱਗੇ ਜਲਾਦ ਕਿ ਭਾਈ ਮਤੀ ਦਾਸ, ਤਿੰਨ ਸ਼ਰਤਾਂ ਪਹਿਲਾਂ ਰੱਖੀਆਂ ਨੇ, ਕੋਈ ਕਰਾਮਾਤ ਵਿਖਾ। ਕਹਿੰਦਾ ਕਰਾਮਾਤ ਸਾਡੇ ਕੋਲ ਹੈ ਨਹੀਂ। ਦੂਸਰੀ ਸ਼ਰਤ ਇਹ ਰੱਖੀ, ਧਨ ਦੌਲਤ ਬਹੁਤ ਕੁਝ ਦਵਾਂਗੇ, ਸੋਹਣੀ ਨਾਰ ਦਵਾਂਗੇ, ਸੋਹਣੀ ਰਾਣੀ ਦਵਾਂਗੇ, ਇਸਲਾਮ ਕਬੂਲ ਕਰ ਲੈ। ਤੇ ਭਾਈ ਮਤੀ ਦਾਸ ਦਾ ਜਵਾਬ ਬੜਾ ਸੋਹਣਾ ਸੀ। ਕਹਿਣ ਲੱਗਾ, ਜਲਾਦਾ, ਜੇ ਇਸਲਾਮ ਕਬੂਲ ਕਰ ਵੀ ਲਈ, ਮੌਤ ਤਾਂ ਫਿਰ ਵੀ ਆ ਜਾਣੀ ਆ, ਇਸੇ ਕਰਕੇ ਅਸੀਂ ਇਸਲਾਮ ਨਹੀਂ ਕਬੂਲ ਕਰਦੇ। ਇੱਥੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ, ਅਣਖ ਜਾਗਦੀ ਜਦੋਂ ਵੀ ਅਣਖੀਆਂ ਦੀ, ਫਿਰ ਮਰਦੇ ਨਹੀਂ ਕਦੇ ਵੀ ਜਨਾਨੀਆਂ ਤੇ। ਉਦੋਂ ਕੌਮ ਤੇ ਬਾਗੀ ਬਹਾਰ ਆਉਂਦੀ, ਫੁੱਟਦਾ ਨੂਰ ਹੈ ਜਦੋਂ ਜਵਾਨੀਆਂ ਤੇ। ਜਿੱਥੇ ਜਿੱਥੇ ਸ਼ਹੀਦਾਂ ਦੀ ਰਤ ਡੁੱਲੀ, ਸਿਰਜਾ ਕਰਦੇ ਨੇ ਲੋਕ ਨਿਸ਼ਾਨੀਆਂ ਤੇ। ਗੁਰਪ੍ਰੀਤ ਸਿੰਘ ਸ਼ਹੀਦ ਹੋਣ ਦਾ ਚਾਅ ਜਿਹਨੂੰ, ਉਹ ਠੋਕਰ ਮਾਰਦੇ ਨੇ ਪ੍ਰਧਾਨੀਆਂ ਤੇ। ਜਿਨ੍ਹਾਂ ਦੇ ਅੰਦਰ ਜਜ਼ਬਾ ਹੁੰਦਾ ਹੈ ਸ਼ਹੀਦ ਹੋਣਾ ਜਾਂ ਕੌਮ ਵਾਸਤੇ ਕੁਝ ਕਰਨਾ ਹੈ, ਤੇ ਵਿਦਵਾਨ ਲਿਖਦੇ ਨੇ ਕਿ ਉਹ ਵੱਡੀਆਂ ਵੱਡੀਆਂ ਪ੍ਰਧਾਨਗੀਆਂ ਨੂੰ ਠੋਕਰਾਂ ਮਾਰ ਦਿੰਦੇ ਨੇ। ਲਾਈਵ ਚੱਲਦਾ ਪਿਆ ਹੈ, ਪਰ ਅੱਜ ਅਸੀਂ ਗੁਰੂ ਘਰਾਂ ਦੇ ਹਾਲਾਤ ਦੇਖੀਦੇ ਨੇ, ਕੀ ਹਾਲਾਤ ਦੇਖੀਦੇ ਨੇ। ਅੱਜ ਸਾਡੀ ਸਿੱਖ ਕੌਮ ਕੋਈ ਦਾਲ ਪਿੱਛੇ ਲੜੀ ਜਾ ਰਹੀ ਹੈ, ਕੋਈ ਪਕੌੜਿਆਂ ਪਿੱਛੇ ਲੜੀ ਜਾ ਰਿਹਾ ਤੇ ਕੋਈ ਪ੍ਰਧਾਨਗੀ ਪਿੱਛੇ ਲੜੀ ਜਾ ਰਿਹਾ। ਇਹ ਪੱਗਾਂ ਆਮ ਲਹਿੰਦੀਆਂ ਦੇਖੀਆਂ ਨੇ, ਸਾਡੇ ਵਿੱਚ ਏਕਤਾ ਜਿਹੜੀ ਆ ਖਤਮ ਹੋ ਗਈ। ਮਾਫ ਕਰਨਾ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ ਨੇ ਸਾਡੀ ਕੌਮ ਦੇ। ਤੇ ਭਾਈ ਮਤੀ ਦਾਸ ਵਿੱਚ ਇਹੋ ਜਿਹਾ ਜਜ਼ਬਾ ਸੀ, ਕਿਉਂਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਸ਼ਾਂਤ ਕਰ ਦਿੱਤਾ ਸੀ ਕਿ ਭਾਈ ਮਤੀ ਦਾਸ, ਆਪਾਂ ਸ਼ਹੀਦ ਗੰਜ ਬਣਾਉਣਾ ਇੱਥੇ, ਹਕੂਮਤ ਦੇ ਨਾਲ ਇਦਾਂ ਨਹੀਂ ਕਰਨਾ। ਆਪਾਂ ਸ਼ਾਂਤ ਹੋਣ ਵਾਸਤੇ ਆਏ ਆ, ਸ਼ਹੀਦ ਹੋਣ ਵਾਸਤੇ ਆਏ ਆ ਤੇ ਸ਼ਹੀਦ ਹੋ ਕੇ ਰਵਾਂਗੇ। ਤੇ ਭਾਈ ਮਤੀ ਦਾਸ ਨੇ ਸੱਤ ਵਚਨ ਕਰਕੇ ਪ੍ਰਮਾਣ ਕਰ ਲਿਆ ਸੀ। ਜਦ ਜਲਾਦ ਨੇ ਕਿਹਾ ਤਿੰਨ ਸ਼ਰਤਾਂ ਮੰਨ ਲਾ, ਕਹਿੰਦਾ ਨਹੀਂ, ਦੋ ਤੇ ਮੰਨਾਂਗਾ ਨਹੀਂ, ਤੀਸਰੀ ਜਿਹੜੀ ਤੂੰ ਆਨਾ ਪਿਆ ਸ਼ਹੀਦ ਹੋਣਾ ਪਵੇਗਾ, ਸ਼ਹੀਦ ਹੋਣ ਵਾਸਤੇ ਆਏ ਆ ਤੇ ਸ਼ਹੀਦ ਹੋ ਕੇ ਹੀ ਰਵਾਂਗੇ। ਵਿਦਵਾਨ ਲਿਖਦੇ ਨੇ ਕਿ ਭਾਈ ਮਤੀ ਦਾਸ ਦੇ ਸਿਰ ਦੇ ਉੱਤੇ ਆਰਾ ਰੱਖਣ ਲੱਗੇ। ਜਦੋਂ ਆਰੇ ਦੇ ਨਾਲ ਚੀਰਨ ਲੱਗੇ, ਫਿਰ ਉਹ ਕਹਿਣ ਲੱਗੇ ਸਲਾਮ ਕਬੂਲ ਕਰ ਲੈ, ਨਹੀਂ ਤੈਨੂੰ ਦੋ ਫਾੜ ਕਰ ਦਾਂਗੇ। ਭਾਈ ਮਤੀ ਦਾਸ ਕਹਿਣ ਲੱਗਾ ਕਿ ਆ ਅੱਜ ਪਹਿਲੀ ਵਾਰੀ ਹੋਵੇਗਾ, ਗੁਰੂ ਦੇ ਸਾਹਮਣੇ ਕੀਰਤਨ ਸੁਣਿਆ ਦੇਖਿਆ ਏ, ਕਥਾ ਵਿਚਾਰ ਸੁਣੀ ਦੇਖੀ ਆ, ਪਰ ਇਤਿਹਾਸ ਵਿੱਚ ਪਹਿਲੀ ਵਾਰ ਹੋਵੇਗਾ ਕਿ ਗੁਰੂ ਦੇ ਸਾਹਮਣੇ ਇੱਕ ਸਿੱਖ ਨੂੰ ਦੋ ਫਾੜ ਵਿੱਚ ਕਰ ਦਿੱਤਾ ਜਾਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਪਹਿਲੀ ਵਾਰ ਇਤਿਹਾਸ ਵਿੱਚ ਹੋਵੇਗਾ ਕਿ ਗੁਰੂ ਦੇ ਸਾਹਮਣੇ ਸਿੱਖ ਨੂੰ ਦੋ ਫਾੜ ਕਰ ਦਿੱਤੇ ਜਾਣਗੇ। ਫਿਰ ਕਹਿਣ ਲੱਗੇ ਮੰਨ ਜਾ। ਕਹਿੰਦਾ ਜਲਾਦਾ, ਇਸ ਬਾਰੇ ਮੈਂ ਸੋਚਦਾ, ਪਹਿਲਾਂ ਮੇਰੇ ਸਿਰ ਦੇ ਵਿੱਚ ਦੋ ਚੀਰ ਤੇ ਮਾਰੀ, ਸਵਾਦ ਤੇ ਵੇਖੀਏ ਸਵਾਦ ਕਿੱਦਾਂ ਦਾ ਹੁੰਦਾ। ਇੱਕ ਬੰਨੇ ਧਨ ਦੌਲਤ ਆ, ਇੱਕ ਬੰਨੇ ਗੁਰੂ ਵੱਲੋਂ ਸ਼ਕਤੀ ਮਿਲਦੀ ਪਈ ਆ। ਤੇ ਜਦੋਂ ਦੋ ਚੀਰ ਕੀਤੇ ਨੇ, ਕਹਿੰਦਾ ਆਹਾ ਹਾ, ਆਹ ਸਵਾਦ ਜਿਹੜਾ ਮੈਂ ਕਦੇ ਦੇਖਿਆ ਨਹੀਂ ਸੀ, ਕਥਾ ਵਿਚਾਰ ਕੀਰਤਨ ਮੈਂ ਬੜਾ ਸੁਣਿਆ ਸੀ। ਕਹਿੰਦਾ ਜਿਹੜਾ ਆਹ ਸਵਾਦ ਜਿਹੜਾ ਨਾ ਗੁਰੂ ਦੇ ਸਾਹਮਣੇ ਸ਼ਹੀਦ ਹੋਣ ਦਾ, ਇਹ ਤਾਂ ਮਜ਼ਾ ਹੀ ਵੱਖਰਾ। ਵਿਦਵਾਨ ਲਿਖਦੇ ਨੇ, ਉਹਨਾਂ ਨੇ ਕਿਹਾ ਕਿ ਕੋਈ ਆਖਰੀ ਸ਼ਰਤ ਹੋਵੇ। ਭਾਈ ਮਤੀ ਦਾਸ ਕਹਿਣ ਲੱਗਾ ਕਿ ਜਦੋਂ ਮੈਂ ਸ਼ਹੀਦੀ ਪਾਵਾਂ ਨਾ, ਮੇਰਾ ਮੁਖ ਜਿਹੜਾ ਗੁਰੂ ਦੇ ਵੱਲ ਹੋਣਾ ਚਾਹੀਦਾ। ਇੱਥੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਜਦੋਂ ਪਾਵਾਂ ਸ਼ਹੀਦੀ ਜਾਮ ਮੈਂ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਚ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਕਹਿੰਦਾ ਜਦੋਂ ਮੈਂ ਸ਼ਹੀਦੀ ਪਾਵਾਂ ਨਾ, ਮੇਰਾ ਜਿਹੜਾ ਮੁਖ ਜਿਹੜਾ ਨਾ, ਇਹ ਮੇਰੇ ਗੁਰੂ ਦੇ ਵੱਲ ਹੋਣਾ ਚਾਹੀਦਾ। ਤੇ ਫਿਰ ਜਲਾਦ ਨੂੰ ਕਹਿਣ ਲੱਗ ਕਿ ਆਪਣਾ ਆਰਾ ਜਿਹੜਾ ਨਾ ਰੇਤੀ ਨਾਲ ਸਵਾਰ ਕੇ ਤਿੱਖਾ ਕਰ ਲੈ।
ਤੇ ਮੈਂ ਓਨਾ ਚਿਰ ਆਪਣਾ ਮਨ ਘੜ ਲਵਾਂ। ਜਲਾਦ ਕਹਿਣ ਲੱਗੇ, ਭਾਈ ਮਤੀ ਦਾਸ, ਅਸੀਂ ਤਾਂ ਰੇਤੀ ਦੇ ਨਾਲ ਆਰੇ ਨੂੰ ਤਿੱਖਾ ਕਰਾਂਗੇ, ਤੂੰ ਆਪਣਾ ਮਨ ਕਾਹਦੇ ਨਾਲ ਤਿੱਖਾ ਕਰਨ ਲੱਗਾ? ਕਹਿਣ ਲੱਗਾ ਕਿ ਮੈਂ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਜਪਜੀ ਦੇ ਨਾਲ ਆਪਣਾ ਮਨ ਤਿੱਖਾ ਕਰਨ ਲੱਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਏਦਾਂ ਕਿਹਾ ਤੇ ਫਿਰ ਭਾਈ ਮਤੀ ਦਾਸ ਕਹਿਣ ਲੱਗਾ ਕਿ ਆੜੇ ਦਾ ਜਿਹੜਾ ਚੀਰ ਜਿਹੜਾ ਤੇਰਾ ਸਿੱਧਾ ਹੋਣਾ ਚਾਹੀਦਾ, ਕੱਲ ਨੂੰ ਇਤਿਹਾਸ ਦੀਆਂ ਲਕੀਰਾਂ ਇਹ ਨਾ ਆਖਣ ਕਿ ਗੁਰੂ ਦਾ ਸਿੱਖ ਜਿਹੜਾ ਡੋਲ ਗਿਆ ਸੀ ਤਾਂ ਕਰਕੇ ਚੀਰਾ ਜਿਹੜਾ ਸਾਈਡ ਤੋਂ ਰਹਿ ਗਿਆ ਸੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਇਤਿਹਾਸ ਗਵਾਹੀ ਭਰਦਾ ਹੈ ਕਿ ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਨਾ ਸ਼ੁਰੂ ਕਰ ਦਿੱਤਾ ਤੇ ਭਾਈ ਮਤੀ ਦਾਸ ਮੁਖ ਦੇ ਵਿੱਚੋਂ ਕਹਿ ਰਿਹਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੁਖ ਦੇ ਵਿੱਚੋਂ ਜਪਜੀ ਸਾਹਿਬ ਦਾ ਉਚਾਰਨਾ ਜਿਹੜਾ ਸ਼ੁਰੂ ਕਰ ਦਿੱਤਾ। ਵਿਦਵਾਨ ਲਿਖਦੇ ਨੇ, ਜਦੋਂ ਭਾਈ ਸਾਹਿਬ ਪਹੁੰਚੇ ਨੇ, ਪੰਜ ਪਰਵਾਨ ਪੰਜ ਪ੍ਰਧਾਨ ਇੱਥੇ ਪਹੁੰਚੇ ਨੇ, ਇਤਿਹਾਸ ਗਵਾਹੀ ਭਰਦਾ ਕਿ ਉਹਨਾਂ ਦਾ ਧੜ ਜਿਹੜਾ ਦੋ ਫਾੜ ਹੋ ਗਏ ਨੇ। ਜਿੰਨਾ ਚਿਰ ਤੱਕ ਭਾਈ ਸਾਹਿਬ ਨੇ ਇਹ ਨਹੀਂ ਕਿਹਾ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਈ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ਤਕ ਘਾਲ, ਨਾਨਕ ਤੇ ਮੁਖ ਉਜਲੈ ਕੇਤੀ ਛੁੱਟੀ ਨਾਲ। ਵਿਦਵਾਨ ਲਿਖਦੇ ਨੇ ਕਿ ਜਿੰਨਾ ਚਿਰ ਤੱਕ ਭਾਈ ਸਾਹਿਬ ਨੇ ਸ਼ਲੋਕ ਦਾ ਉਚਾਰਨ ਨਾ ਕੀਤਾ, ਉਹਨਾਂ ਦੋਨਾਂ ਧੜਾਂ ਦੇ ਵਿੱਚੋਂ ਲਗਾਤਾਰ ਜਪਜੀ ਸਾਹਿਬ ਦੀ ਜਿਹੜੀ ਜਾਪ ਦੀ ਜਿਹੜੀ ਆ ਆਵਾਜ਼ ਜਿਹੜੀ ਆ ਰਹੀ ਸੀ। ਜਦੋਂ ਸ਼ਲੋਕ ਬੋਲਿਆ ਗਿਆ, ਨਸ ਕੱਟੀ ਗਈ ਤੇ ਜਪਜੀ ਸਾਹਿਬ ਦੀ ਆਵਾਜ਼ ਜਿਹੜੀ ਆਉਣੀ ਜਿਹੜੀ ਬੰਦ ਹੋ ਗਈ। ਫਿਰ ਅਗਲੀ ਵਾਰੀ ਆਈ ਭਾਈ ਦਿਆਲਾ ਜੀ ਦੀ। ਵਿਦਵਾਨ ਲਿਖਦੇ ਨੇ ਕਿ ਭਾਈ ਦਿਆਲਾ ਜੀ ਬਜ਼ੁਰਗ ਸਨ, ਬਹੁਤ ਵਡੇਰੀ ਉਮਰ ਸੀ ਉਹਨਾਂ ਦੀ। ਆਪਾਂ ਆਮ ਜਿਹੜਾ ਫੋਟੋਆਂ ਦੇ ਵਿੱਚ ਦੇਖੀਦਾ ਕਿ ਭਾਈ ਦਿਆਲਾ ਜੀ, ਉਹਨਾਂ ਦਾ ਦਾੜਾ ਜਿਹੜਾ ਕਾਲਾ ਵਿਖਾਇਆ ਗਿਆ, ਪਰ ਵਿਦਵਾਨ ਲਿਖਦੇ ਨੇ ਕਿ ਉਹ ਬਜ਼ੁਰਗ ਅਵਸਥਾ ਸੀ ਉਹਨਾਂ ਦੀ। ਉਹ ਭਾਈ ਮਣੀ ਸਿੰਘ ਜੀ ਦੇ ਸਕੇ ਭਰਾਤਾ ਸਨ ਤੇ ਭਾਈ ਮਣੀ ਸਿੰਘ ਤੋਂ ਵਡੇਰੇ ਸਨ।
ਧੰਨ ਗੁਰੂ ਗੋਬਿੰਦ ਸਿੰਘ ਜੀ ਤੋਂ ਵਡੇਰੇ ਸਨ, ਬਹੁਤ ਉਹਨਾਂ ਦੀ ਉਮਰ ਹੋਈ ਆ। ਵਿਦਵਾਨ ਲਿਖਦੇ ਨੇ ਕਿ ਭਾਈ ਮਣੀ ਸਿੰਘ ਦੇ ਬਾਰਾਂ ਭਰਾ ਸਨ। ਇੱਕ ਭਰਾ ਦੀ ਜਿਹੜੀ ਮੌਤ ਜਿਹੜੀ ਆ ਕਿਸੇ ਬਿਮਾਰੀ ਕਾਰਨ ਕਰਕੇ ਹੋ ਜਾਂਦੀ ਆ। ਜਿਹੜੇ ਗਿਆਰਾਂ ਭਰਾ ਸਨ, ਉਹਨਾਂ ਨੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਜੀਵਨ ਦੇ ਉੱਤੋਂ ਜਿਹੜਾ ਆਪਣਾ ਸਾਰਾ ਪਰਿਵਾਰ ਨਿਛਾਵਰ ਕਰ ਦਿੱਤਾ ਸੀ। ਐਸੇ ਸਨ ਮਹਾਨ। ਭਾਈ ਦਿਆਲਾ ਜੀ ਦੀ ਵਾਰੀ ਆਈ। ਦੇਗ ਦੇ ਵਿੱਚ ਬਿਠਾਉਣ ਤੋਂ ਪਹਿਲਾਂ ਜਿਵੇਂ ਭਾਈ ਮਣੀ ਭਾਈ ਮਤੀ ਦਾਸ ਅੱਗੇ ਤਿੰਨ ਸ਼ਰਤਾਂ ਰੱਖੀਆਂ, ਇਸੇ ਤਰ੍ਹਾਂ ਭਾਈ ਦਿਆਲੇ ਦੇ ਅੱਗੇ ਵੀ ਤਿੰਨ ਸ਼ਰਤਾਂ ਰੱਖੀਆਂ। ਕਹਿਣ ਲੱਗੇ, ਭਾਈ ਦਿਆਲਾ ਜੀ, ਕੋਈ ਕਰਾਮਾਤ ਵਿਖਾਓ। ਭਾਈ ਦਿਆਲਾ ਜੀ ਕਹਿਣ ਲੱਗਾ, ਸਾਡੇ ਕੋਲ ਕੋਈ ਕਰਾਮਾਤ ਨਹੀਂ ਹੈਗੀ। ਫਿਰ ਕਿਹਾ, ਧਨ ਦੌਲਤ ਬਹੁਤ ਮਿਲੇਗਾ, ਇੱਕ ਸੋਹਣੀ ਨਾਰ ਮਿਲੇਗੀ, ਇੱਕ ਕੰਮ ਕਰੋ, ਆਪਣੇ ਕੇਸ ਕੱਟ ਦਿਓ, ਸਾਡੇ ਧਰਮ ਦੇ ਵਿੱਚ ਆ ਜਾਓ। ਕਹਿਣ ਲੱਗੇ ਨਹੀਂ। ਵਿਦਵਾਨ ਲਿਖਦਾ ਨਾ, ਕੇਸ ਹੁੰਦੇ ਨੇ ਜਾਨ ਤੋਂ ਪਿਆਰੇ, ਥੋੜਾ ਬੈਠ ਕੇ ਆਪਣਾ ਇਤਿਹਾਸ ਪੜ੍ਹ ਲਾ। ਕੇਸ ਕੱਟਦੇ ਸੀ ਪਿਓ ਦੇ ਮਰਨ ਪਿੱਛੋਂ, ਮੇਰੀ ਕਹੀ ਤੂੰ ਹਰ ਗੱਲ ਜਰ ਲਾ, ਗੁਰਪ੍ਰੀਤ ਸਿੰਘਾ ਕੇਸ ਰੱਖ ਕੇ ਸਿਰ ਤੇ ਦਸਤਾਰ ਧਰ ਲਾ। ਕਿਉਂਕਿ ਸਿੱਖ ਜਿਹੜਾ ਹੈ ਆਪਣਾ ਬੰਦ ਬੰਦ ਕਟਾ ਦੇਵੇਗਾ, ਇਹ ਗੁਰੂ ਦੀ ਮੋਹਰ ਜਿਹੜੀ ਆ ਇਹਦੇ ਕੋ ਕਦੇ ਮੁੱਖ ਨਹੀਂ ਮੋੜੇਗਾ। ਪਰ ਅੱਜ ਕੀ ਕੰਮ ਉਲਟ ਹੋ ਰਿਹਾ। ਅੱਜ ਕਈ ਵੀਰਾਂ ਦੇ ਦਾੜ੍ਹੀ ਨਹੀਂ ਆਉਂਦੀ, ਉਹ ਸਵਾਲ ਕਰਦੇ, ਭਾਈ ਸਾਹਿਬ ਦਾੜ੍ਹੀ ਨਹੀਂ ਆਉਂਦੀ, ਬੜੀਆਂ ਦਵਾਈਆਂ ਖਾ ਕੇ ਵੇਖ ਲਈਆਂ ਨੇ, ਪਰ ਜਿਨ੍ਹਾਂ ਦੇ ਦਾੜ੍ਹੀ ਆਉਂਦੀ ਆ ਉਹ ਨਾਈਆਂ ਪਿੱਛੇ ਭੱਜੇ ਫਿਰਦੇ ਨੇ, ਜਿਨ੍ਹਾਂ ਦੇ ਨਹੀਂ ਆਉਂਦੀ ਉਹ ਦਵਾਈਆਂ ਪਿੱਛੇ ਭੱਜੇ ਫਿਰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹਾਲਾਤ ਬਣ ਗਏ ਨੇ ਸਾਡੀ ਕੌਮ ਦੇ। ਭਾਈ ਦਿਆਲਾ ਜੀ ਦੇ ਅੱਗੇ ਜਦ ਸ਼ਰਤ ਰੱਖੀ ਗਈ, ਤੀਸਰੀ ਸ਼ਰਤ ਰੱਖੀ ਗਈ, ਜਾਂ ਸ਼ਹੀਦ ਹੋਣਾ ਪ੍ਰਵਾਨ ਹੋ ਜਾਓ। ਤੇ ਭਾਈ ਦਿਆਲਾ ਜੀ ਕਹਿਣ ਲੱਗੇ ਕਿ ਸ਼ਹੀਦ ਹੋਣ ਵਾਸਤੇ ਤੇ ਆਏ ਆ, ਸ਼ਹੀਦ ਗੰਜ ਬਣਾਉਣ ਵਾਸਤੇ ਆਏ ਆ, ਤੇ ਸ਼ਹੀਦ ਗੰਜ ਬਣਾ ਕੇ ਹੀ ਜਾਵਾਂਗੇ। ਫਿਰ ਵਿਦਵਾਨ ਲਿਖਦੇ ਨੇ ਕਿ ਉਹਨਾਂ ਵੱਡਾ ਸਾਰਾ ਦੇਗਾ ਲਿਆਂਦਾ। ਜਦ ਦੇਗਾ ਲਿਆਂਦਾ ਤੇ ਭਾਈ ਦਿਆਲੇ ਜੀ ਨੂੰ ਵਿੱਚ ਬਿਠਾਇਆ ਗਿਆ। ਦੇਗੇ ਦੇ ਵਿੱਚ ਬਿਠਾਇਆ ਗਿਆ, ਥੱਲੇ ਮੋਟੀਆਂ ਮੋਟੀਆਂ ਲੱਕੜਾਂ ਪਾਈਆਂ ਗਈਆਂ, ਪਾਣੀ ਜਿਹੜਾ ਉਬਾਲੇ ਮਾਰਨਾ ਸ਼ੁਰੂ ਹੋ ਗਿਆ। ਇੱਥੇ ਕਈ ਵਿਦਵਾਨ ਲਿਖਦੇ ਨੇ ਕਿ ਇਹਨਾਂ ਨੇ ਦੇਗੇ ਦਾ ਭਾਈ ਮਤੀ ਭਾਈ ਦਿਆਲਾ ਜੀ ਨੂੰ ਵਿੱਚ ਬਿਠਾ ਕੇ ਦੇਗੇ ਦੇ ਉੱਤੇ ਢੱਕਣ ਰੱਖ ਦਿੱਤਾ ਸੀ ਤੇ ਭਾਈ ਦਿਆਲੇ ਜੀ ਦਾ ਸਾਰਾ ਜਿਹੜਾ ਸਰੀਰ ਜਿਹੜਾ ਛੱਲੀ ਛੱਲੀ ਹੋ ਗਿਆ ਸੀ, ਭਾਵ ਕਿ ਵਿੱਚੇ ਪਾਣੀ ਦੇ ਖੁਰ ਗਿਆ ਸੀ, ਹੱਡ ਪਿੰਜਰ ਰਹਿ ਗਏ ਸਨ।
ਸੰਧਿਆ ਦਾ ਸਮਾਂ ਹੋਇਆ ਤੇ ਇੱਧਰ ਮੇਰਾ ਸਾਹਿਬ ਕਲਗੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਿੰਜਰੇ ਦੇ ਵਿੱਚ ਬੈਠੇ ਨੇ। ਜਦੋਂ ਦੋ ਸਿੰਘਾਂ ਦੀ ਸਿੱਖਾਂ ਦੀ ਸ਼ਹੀਦੀ ਹੋ ਗਈ ਆ ਤੇ ਮੇਰਾ ਜਿਹੜਾ ਸਾਹਿਬ ਜਿਹੜਾ ਕਹਿਣ ਲੱਗਾ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ ਕਹਿ ਰਿਹਾ। ਭਾਈ ਅੱਗੇ ਸਤੀ ਦਾਸ ਦੀ ਵਾਰੀ ਆਈ, ਸੰਧਿਆ ਦਾ ਸਮਾਂ ਸੀ। ਭਾਈ ਸਤੀ ਦਾਸ ਨੂੰ ਸਾਰੇ ਸਰੀਰ ਦੇ ਉੱਤੇ ਰੂੰ ਨਾਲ ਭਿੰਜਿਆ ਗਿਆ, ਰੂੰ ਦੇ ਨਾਲ ਲਪੇਟਿਆ ਗਿਆ। ਵਾਹਿਗੁਰੂ, ਰੂੰ ਦੇ ਨਾਲ ਲਪੇਟਿਆ ਗਿਆ। ਜਦੋਂ ਰੂੰ ਦੇ ਨਾਲ ਲਪੇਟਿਆ ਗਿਆ ਤੇ ਇਹਨਾਂ ਦੇ ਅੱਗੇ ਵੀ ਤਿੰਨ ਸ਼ਰਤਾਂ ਰੱਖੀਆਂ ਕਿ ਭਾਈ ਸਤੀ ਦਾਸ ਜੀ, ਕੋਈ ਕਰਾਮਾਤ ਵਿਖਾਓ। ਕਹਿੰਦਾ ਸਾਡੇ ਕੋਲ ਕੋਈ ਕਰਾਮਾਤ ਨਹੀਂ ਹੈਗੀ। ਦੂਸਰੀ ਸ਼ਰਤ ਫਿਰ ਰੱਖੀ, ਜਿਵੇਂ ਪਹਿਲਾਂ ਸਿੱਖਾਂ ਦੇ ਅੱਗੇ ਰੱਖੀ ਸੀ, ਧਨ ਦੌਲਤ ਬਹੁਤ ਕੁਝ ਦਵਾਂਗੇ, ਸੋਹਣੀ ਨਾਰ ਦਵਾਂਗੇ, ਬਸ ਇੱਕੋ ਕੰਮ ਕਰ ਦਿਓ, ਆਪਣੇ ਕੇਸ ਜਿਹੜੇ ਕੱਟ ਦਿਓ। ਕਹਿੰਦੇ ਨਹੀਂ, ਗੁਰੂ ਦੇ ਕੋਲੋਂ ਮੁੱਖ ਮੋੜਨਾ ਨਹੀਂਗਾ। ਫਿਰ ਕਹਿਣ ਲੱਗੇ ਸ਼ਹੀਦ ਹੋਣਾ ਪ੍ਰਵਾਨ ਹੋ ਜਾਓ। ਤੇ ਭਾਈ ਸਤੀ ਦਾਸ ਵੀ ਕਹਿਣ ਲੱਗਾ ਕਿ ਜਲਾਦਾ, ਸ਼ਹੀਦ ਗੰਜ ਬਣਾਉਣ ਵਾਸਤੇ ਆਏ ਆ ਤੇ ਸ਼ਹੀਦ ਗੰਜ ਬਣਾ ਕੇ ਹੀ ਜਾਵਾਂਗੇ। ਫਿਰ ਜਦੋਂ ਇਹ ਸਭ ਕੁਝ ਕਿਹਾ, ਵਿਦਵਾਨ ਲਿਖਦੇ ਨੇ ਕਿ ਭਾਈ ਸਤੀ ਦਾਸ ਜੀ ਦਾ ਸਾਰਾ ਸਰੀਰ ਜਿਹੜਾ ਰੂੰ ਦੇ ਵਿੱਚ ਵਲੇਟਿਆ ਗਿਆ ਤੇ ਉਹਨਾਂ ਨੂੰ ਜਿਉਂਦਿਆਂ ਨੂੰ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਗਿਆ। ਇਸੇ ਤਰ੍ਹਾਂ ਤਿੰਨੇ ਸਿੱਖ ਜਿਹੜੇ ਆ ਗੁਰੂ ਦੇ ਸਾਹਮਣੇ ਜਿਹੜੇ ਸ਼ਹੀਦ ਹੋ ਜਾਂਦੇ ਨੇ। ਅੱਜ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਅੱਜ ਸਾਢੇ ਤਿੰਨ ਸੌ ਸਾਲ ਸ਼ਹੀਦ ਹੋਇਆਂ ਨੂੰ ਹੋ ਗਏ ਨੇ। ਤੇ ਆਪ ਸਰਬੱਤ ਸੰਗਤਾਂ ਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਤੇ ਦਾਸ ਵੱਲੋਂ ਕੋਟ ਕੋਟ ਪ੍ਰਣਾਮ। ਇਹਨਾਂ ਸ਼ਹੀਦਾਂ ਨੂੰ ਯਾਦ ਕਰਿਆ ਕਰੀਏ, ਇਹਨਾਂ ਸ਼ਹੀਦਾਂ ਦੇ ਇਤਿਹਾਸ ਨੂੰ ਆਪਣੇ ਬੱਚਿਆਂ ਨੂੰ ਦੱਸਿਆ ਕਰੀਏ, ਕਿਉਂਕਿ ਅੱਜ ਸਾਡੇ ਬੱਚੇ ਜਿਹੜੇ ਇਤਿਹਾਸ ਦੇ ਦੋਨੋਂ ਮੁੱਖ ਮੋੜਦੇ ਜਾ ਰਹੇ ਨੇ। ਅੱਜ ਸਾਡੇ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਜਦ ਸਵਾਲ ਕਰੀਦਾ ਤੇ ਅੱਗੋਂ ਜਿਹੜਾ ਮੁੱਖ ਜਿਹੜਾ ਥੱਲੇ ਕਰਕੇ ਬੈਠ ਜਾਂਦੇ ਨੇ। ਇਹ ਹਾਲਾਤ ਹੋ ਗਏ ਨੇ। ਇੱਕ ਵਾਰ ਫਿਰ ਇਹਨਾਂ ਸ਼ਹੀਦਾਂ ਨੂੰ ਦਾਸ ਵੱਲੋਂ ਕੋਟ ਕੋਟ ਪ੍ਰਣਾਮ। ਅਗਲਾ ਇਤਿਹਾਸ ਕੱਲ੍ਹ ਆਪ ਜੀ ਦੇ ਸਾਹਮਣੇ ਸਰਵਣ ਕਰਾਵਾਂਗੇ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।